ਸਰੋਂ ਦਾ ਤੇਲ, ਲੱਸਣ ਤੇ ਅਜਵਾਇਨ, ਇਹ ਤਿੰਨ ਚੀਜ਼ਾਂ ਮਿਲਾ ਕੇ ਤੁਸੀਂ ਇੱਕ ਅਜਿਹਾ ਤੇਲ ਤਿਆਰ ਕਰ ਸਕਦੇ ਹੋ ਜੋ ਕਿ ਸਰਦੀਆਂ ਭਰ ਦੇ ਵਿੱਚ ਕਿਤੇ ਵੀ ਸਰੀਰ ਦਾ ਕੋਈ ਦਰਦ ਹੋ ਰਿਹਾ ਹੈ, ਚਾਹੇ ਕਿ ਜੋੜਾਂ ਦਾ ਦਰਦ ਹੈ, ਚਾਹੇ ਕਿ ਆਰਥਰਾਈਟਿਸ ਪੇਨ ਹੈ, ਚਾਹੇ ਕਿ ਅਸੀਂ ਗੱਲ ਕਰੀਏ ਕਿ ਠੰਡ ਦੇ ਵਿੱਚ ਜੋ ਹੈ ਬਜ਼ੁਰਗਾਂ ਨੂੰ ਬੈੱਡ ਤੇ ਲੇਟ ਕੇ ਬਹੁਤ ਜ਼ਿਆਦਾ ਕਈ ਵਾਰੀ ਬਾਡੀ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ ਠੰਡ ਦੇ ਕਾਰਨ, ਉਹ ਪੇਨ ਹੋਵੇ ਤੇ ਉਹਨਾਂ ਸਭ ਥਾਵਾਂ ਤੇ ਹੀ ਅੱਜ ਜਿਹੜਾ ਮੈਂ ਤੁਹਾਨੂੰ ਤੇਲ ਦੱਸਣ ਜਾ ਰਹੀ ਹਾਂ, ਇਹ ਤੁਸੀਂ ਘਰ ਦੇ ਵਿੱਚ ਹੀ ਤਿਆਰ ਕਰ ਲਓਗੇ ਤਾਂ ਤੁਹਾਨੂੰ ਢੇਰ ਸਾਰੇ ਫਾਇਦੇ ਮਿਲਣਗੇ। ਸਭ ਤੋਂ ਪਹਿਲਾਂ ਉਸ ਲਈ ਚਾਹੀਦਾ ਸਰੋਂ ਦਾ ਤੇਲ। ਸਰੋਂ ਦਾ ਤੇਲ ਦੇ ਵਿੱਚ ਬਹੁਤ ਹੀ ਵਧੀਆ ਫੈਟੀ ਐਸਿਡ ਮਿਲ ਜਾਂਦੇ ਨੇ, ਜਿਵੇਂ ਕਿ ਅਸੀਂ ਗੱਲ ਕਰੀਏ ਓਮੇਗਾ ਥ੍ਰੀ ਫੈਟੀ ਐਸਿਡ ਹੈ, ਓਮੇਗਾ ਛੇ ਫੈਟੀ ਐਸਿਡ ਹੈ, ਅਨਸੈਚੂਰੇਟਿਡ ਔਰ ਸੈਚੂਰੇਟਿਡ ਫੈਟ ਵੀ ਤੁਹਾਨੂੰ ਇਸ ਤੋਂ ਮਿਲ ਰਿਹਾ ਹੁੰਦਾ। ਸਾਡੇ ਖਾਣ ਦੇ ਲਈ ਵੀ ਇਹ ਬਹੁਤ ਵਧੀਆ ਮੰਨਿਆ ਜਾਂਦਾ ਹੈ। ਇਸ ਨੂੰ ਜਦ ਤੱਕ ਅਸੀਂ ਬਹੁਤ ਜ਼ਿਆਦਾ ਸਾੜ ਨਹੀਂ ਲੈਂਦੇ, ਤੇਲ ਨੂੰ ਬਹੁਤ ਜ਼ਿਆਦਾ ਸਾੜਨ ਦੀ ਜ਼ਰੂਰਤ ਨਹੀਂ ਹੁੰਦੀ ਹੈ। ਜਦੋਂ ਅਸੀਂ ਤੇਲ ਨੂੰ ਬਹੁਤ ਜ਼ਿਆਦਾ ਸਾੜ ਕੇ ਉਸਦੇ ਵਿੱਚ ਸਬਜ਼ੀ ਜਾਂ ਕੁਝ ਵੀ ਬਣਾਈਏ ਤਾਂ ਫਿਰ ਉਸਦੇ ਸਾਰੇ ਪੋਸ਼ਕ ਤੱਤ ਜੋ ਹੈ ਖਤਮ ਹੋ ਚੁੱਕੇ ਹੁੰਦੇ ਨੇ। ਤੇ ਅੱਗੋਂ ਮੈਂ ਜੇ ਗੱਲ ਕਰਾਂ, ਸਰੋਂ ਦੇ ਤੇਲ ਤੋਂ ਬਾਅਦ ਸਾਨੂੰ ਚਾਹੀਦਾ ਲਸਣ। ਲਸਣ ਦੇ ਵਿੱਚ ਤੁਹਾਨੂੰ ਵਿਟਾਮਿਨ ਸੀ, ਵਿਟਾਮਿਨ ਬੀ ਚੰਗੀ ਮਾਤਰਾ ਦੇ ਵਿੱਚ ਮਿਲ ਰਹੇ ਹੁੰਦੇ ਆ। ਹੋਰ ਵੀ ਢੇਰ ਸਾਰੇ ਪੋਸ਼ਕ ਤੱਤ ਨੇ ਔਰ ਬਹੁਤ ਸਾਰੇ ਅਜਿਹੇ ਗੁਣ ਨੇ ਜੋ ਸਾਡੇ ਦਰਦਾਂ ਨੂੰ ਦੂਰ ਕਰਨ ਦੇ ਵਿੱਚ ਸਾਨੂੰ ਰਾਹਤ ਦੇ ਸਕਦੇ ਨੇ। ਇਸ ਤੋਂ ਸਾਨੂੰ ਜ਼ਿੰਕ ਮਿਲਦਾ ਹੈ, ਮੈਗਨੀਸ਼ੀਅਮ ਮਿਲਦਾ ਹੈ, ਸੈਲੇਨੀਅਮ ਮਿਲਦਾ ਹੈ ਔਰ ਸੈਲੇਨੀਅਮ ਵੀ ਬਹੁਤ ਵਧੀਆ ਹੁੰਦਾ ਹੈ। ਜ਼ਿੰਕ, ਸੈਲੇਨੀਅਮ ਇਹ ਐਸੀਆਂ ਚੀਜ਼ਾਂ ਨੇ ਜੋ ਕਿ ਸਾਨੂੰ ਬਹੁਤ ਥੋੜੀ ਮਾਤਰਾ ਵਿੱਚ ਚਾਹੀਦੀਆਂ, ਲੇਕਿਨ ਬਾਡੀ ਨੂੰ ਚਾਹੀਦੀਆਂ ਜ਼ਰੂਰੀ ਨੇ। ਔਰ ਅੱਜ ਕੱਲ੍ਹ ਸਾਡੀ ਡਾਈਟ ਵਿੱਚ ਵੀ ਇਹਨਾਂ ਚੀਜ਼ਾਂ ਦੀ ਕਮੀ ਕਰਕੇ ਹੀ ਸਾਨੂੰ ਹੇਅਰ ਫਾਲ ਜਾਂ ਫਿਰ ਹੋਰ ਵੀ ਢੇਰ ਸਾਰੀ ਹੈਲਥ ਇਸ਼ੂਜ਼ ਦੇਖਣੇ ਪੈਂਦੇ ਨੇ। ਤੇ ਇੱਥੇ ਜਦੋਂ ਆਪਾਂ ਗੱਲ ਕਰਦੇ ਆ ਇਹ ਦਰਦ ਤੋਂ ਰਾਹਤ ਪਾਉਣ ਦੇ ਲਈ ਇੱਕ ਤੇਲ ਘਰੇ ਤਿਆਰ ਕਰਨਾ, ਤਾਂ ਉੱਥੇ ਲਸਣ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਜਾ ਰਹੀ ਹੈ। ਤੀਜੀ ਚੀਜ਼ ਸਾਨੂੰ ਇਸ ਤੇਲ ਬਣਾਉਣ ਦੇ ਲਈ ਚਾਹੀਦੀ ਹੈ ਅਜਵਾਇਨ। ਅਜਵਾਇਨ ਦੇ ਢੇਰ ਸਾਰੇ ਫਾਇਦੇ ਨੇ ਜੇ ਤੁਸੀਂ ਇਸ ਨੂੰ ਸਮਝ ਲਓ, ਕਿਉਂਕਿ ਜਦੋਂ ਅਸੀਂ ਅਜਵਾਇਨ ਦਾ ਪਾਣੀ ਪੀਂਦੇ ਹਾਂ, ਜਿਸ ਉੱਪਰ ਕਿ ਮੈਂ ਪ੍ਰੋਪਰ ਇੱਕ ਵੀਡੀਓ ਵੀ ਬਣਾਈ ਹੈ ਕਿ ਅਜਵਾਇਨ ਦਾ ਪਾਣੀ ਪੀਣ ਦੇ ਕਿੰਨੇ ਜ਼ਿਆਦਾ ਫਾਇਦੇ ਨੇ ਔਰ ਕਿੰਨੀਆਂ ਹੀ ਬਿਮਾਰੀਆਂ ਦੇ ਵਿੱਚ ਸਾਡੀ ਮਦਦ ਕਰ ਸਕਦੀ ਹੈ ਔਰ ਕਿੰਨੀ ਹੀ ਬਿਮਾਰੀਆਂ ਹੋਣ ਤੋਂ ਸਾਨੂੰ ਅਜਵਾਇਨ ਦਾ ਪਾਣੀ ਬਚਾ ਲੈਂਦਾ ਹੈ। ਤੇ ਅੱਜ ਜਦੋਂ ਅਸੀਂ ਇਹ ਆਇਲ ਘਰ ਦੇ ਵਿੱਚ ਰੈਡੀ ਕਰਨ ਜਾ ਰਹੇ ਹਾਂ, ਉੱਥੇ ਵੀ ਜਦੋਂ ਅਸੀਂ ਅਜਵਾਇਨ ਮਿਕਸ ਕਰਾਂਗੇ ਇਸ ਦੇ ਵਿੱਚ, ਤਾਂ ਇਸ ਤੋਂ ਸਾਨੂੰ ਢੇਰ ਸਾਰੇ ਫਾਇਦੇ ਮਿਲਣ ਵਾਲੇ ਵਾਲੇ ਨੇ ਦਰਦਾਂ ਤੋਂ ਰਾਹਤ ਪਾਉਣ ਦੇ ਲਈ। ਹੋਰ ਇਹ ਤੇਲ ਕਿਸ ਕਿਸ ਤੁਹਾਡੀ ਹੈਲਥ ਇਸ਼ੂ ਦੇ ਵਿੱਚ ਤੁਹਾਡੀ ਮਦਦ ਕਰੇਗਾ, ਇਹ ਵੀ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜ਼ਰੂਰ ਦੱਸਾਂਗੀ। ਸੋ ਇਹ ਤਿੰਨ ਚੀਜ਼ਾਂ ਦੇ ਨਾਲ ਘਰ ਦੇ ਵਿੱਚ ਹੀ ਇਹ ਸਰੋਂ ਦਾ ਤੇਲ ਤਿਆਰ ਕਰਨਾ ਹੈ, ਕਿਵੇਂ ਰੈਡੀ ਕਰਨਾ ਹੈ, ਇਹ ਵੀ ਮੈਂ ਤੁਹਾਨੂੰ ਅੱਗੋਂ ਜ਼ਰੂਰ ਦੱਸਾਂਗੀ। ਸੋ ਅਗਰ ਅਸੀਂ ਜਦੋਂ ਗੱਲ ਕਰੀਏ ਤਿੰਨੋਂ ਚੀਜ਼ਾਂ ਦੀ, ਇਹ ਤਿੰਨੇ ਚੀਜ਼ਾਂ ਮਿਲ ਕੇ ਐਂਟੀ ਇਨਫਲੇਮੇਟਰੀ ਤਾਂ ਹੈ ਹੀ ਹੈ ਸਾਡੇ, ਯਾਨੀ ਕਿ ਬਾਡੀ ਵਿੱਚ ਕਿਤੇ ਵੀ ਕੋਈ ਸੋਜਿਸ਼ ਹੋ ਰਹੀ ਹੈ, ਉੱਥੇ ਰਾਹਤ ਪਾਉਣ ਦੇ ਲਈ ਸਾਨੂੰ ਇਹ ਤੇਲ ਬਹੁਤ ਜ਼ਿਆਦਾ ਮਦਦ ਕਰੇਗਾ। ਤੇ ਇਸੇ ਲਈ ਸਭ ਤੋਂ ਪਹਿਲਾਂ ਦਿੱਕਤ ਜਿਹੜੀ ਅਸੀਂ ਜੋੜਾਂ ਦੇ ਦਰਦ ਦੀ ਕਹਿ ਲੈਂਦੇ ਹਾਂ, ਸਰੀਰ ਦਰਦ ਹੁੰਦਾ, ਆਰਥਰਾਈਟਿਸ ਦੀ ਪੇਨ ਜਿਨ੍ਹਾਂ ਨੂੰ ਬਹੁਤ ਜ਼ਿਆਦਾ, ਜਾਂ ਫਿਰ ਸਰੀਰ ਬਜ਼ੁਰਗ ਹੋ ਗਿਆ, ਠੰਡ ਦੇ ਕਰਕੇ ਵੀ ਬਾਡੀ ਪੇਨ ਹੋਣੀ ਸ਼ੁਰੂ ਹੋ ਗਈ ਹੈ, ਤਾਂ ਇਹ ਤੇਲ ਦੇ ਨਾਲ, ਇਸ ਤੇਲ ਦੇ ਨਾਲ ਤੁਸੀਂ ਜਦੋਂ ਮਾਲਿਸ਼ ਕਰੋਗੇ ਤੁਹਾਨੂੰ ਆਪਣੇ ਬਾਡੀ ਪੇਨ ਤੋਂ ਰਾਹਤ ਮਿਲੇਗੀ। ਗੋਡਿਆਂ ਦਾ ਦਰਦ ਹੈ, ਮੋਢਿਆਂ ਦਾ ਦਰਦ ਹੈ, ਪਿੱਠ ਦਰਦ ਹੈ, ਲੱਤ ਦਰਦ ਹੈ, ਬਾਂਹ ਵਿੱਚ ਦਰਦ ਹੈ, ਇਹ ਜ਼ਰੂਰ ਤੁਸੀਂ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਔਰ ਹਲਕੇ ਹਲਕੇ ਹੱਥਾਂ ਨਾਲ ਹਲਕੀ ਹਲਕੀ ਮਸਾਜ ਕਰਨੀ ਹੈ ਕਿ ਬਸ ਇਹ ਤੇਲ ਲਗਾਇਆ ਜਦੋਂ ਇਹ ਅਬਜ਼ੌਰਬ ਹੋ ਜਾਏ ਸਕਿਨ ਦੇ ਵਿੱਚ। ਬਹੁਤ ਤੇਜ਼ ਤੇਜ਼ ਜ਼ੋਰ ਜ਼ੋਰ ਦੀ ਮਸਾਜ ਨਹੀਂ ਕਰਨੀ ਹੈ, ਔਰ ਤੁਸੀਂ ਦੇਖੋਗੇ ਤੁਹਾਨੂੰ ਇਸ ਤੇਲ ਦੀ ਮਾਲਿਸ਼ ਨਾਲ ਬਹੁਤ ਰਾਹਤ ਜ਼ਰੂਰ ਮਿਲੇਗੀ। ਅਗਲੀ ਗੱਲ ਕਰਾਂ, ਜਿਨ੍ਹਾਂ ਨੂੰ ਸਰਦੀ ਜ਼ੁਕਾਮ ਠੀਕ ਹੀ ਨਹੀਂ ਹੁੰਦਾ, ਉਹ ਵੀ ਜੋ ਹੈ ਆਪਣੀ ਚੈਸਟ ਤੇ ਜੋ ਹੈ ਇਸ ਤੇਲ ਦੇ ਨਾਲ ਤੁਸੀਂ ਅਗਰ ਮਾਲਿਸ਼ ਕਰਦੇ ਹੋ ਤਾਂ ਤੁਹਾਨੂੰ ਇਸ ਦੇ ਨਾਲ ਬਹੁਤ ਫਾਇਦਾ ਮਿਲਾ। ਕਿ ਕਈਆਂ ਦੀ ਬਲਗਮ ਬਹੁਤ ਜ਼ਿਆਦਾ ਬਣੀ ਰਹਿੰਦੀ ਹੈ ਔਰ ਖਤਮ ਹੀ ਨਹੀਂ ਹੁੰਦੀ, ਪੂਰੀ ਸਰਦੀ ਦੇ ਵਿੱਚ ਇਹ ਪ੍ਰੋਬਲਮ ਬਣੀ ਰਹਿੰਦੀ ਹੈ, ਤਾਂ ਇਸ ਸੌਣ ਤੋਂ ਪਹਿਲਾਂ ਇਸ ਤੇਲ ਨੂੰ ਹਲਕਾ ਗਰਮ ਕਰਕੇ ਤੁਸੀਂ ਆਪਣੇ ਤੇ ਚੈਸਟ ਤੇ ਜੋ ਹੈ ਮਸਾਜ ਕਰਦੇ ਹੋ ਤਾਂ ਤੁਸੀਂ ਦੇਖੋਗੇ ਇਸ ਦੇ ਨਾਲ ਤੁਹਾਨੂੰ ਫਾਇਦਾ ਮਿਲ ਰਿਹਾ। ਅਗਲੀ ਮੈਂ ਗੱਲ ਕਰਨਾ ਚਾਹੂੰਗੀ, ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹੈ, ਚਾਹੇ ਆਪਾਂ ਬਜ਼ੁਰਗਾਂ ਦੀ ਗੱਲ ਕਰ ਲਈਏ, ਤਾਂ ਤੁਸੀਂ ਇਸ ਦੇ ਨਾਲ ਬਾਡੀ ਦੀ ਮਸਾਜ ਕਰ ਸਕਦੇ ਹੋ, ਹੱਡੀਆਂ ਮਜ਼ਬੂਤ ਇਸ ਦੇ ਨਾਲ ਹੋਣਗੀਆਂ। ਔਰ ਦੂਸਰੀ ਗੱਲ, ਅਗਰ ਧੁੱਪੇ ਬੈਠ ਕੇ ਥੋੜੀ ਧੁੱਪ ਹੋਵੇ ਜਿਸ ਟਾਈਮ, ਉਸ ਟਾਈਮ ਮਸਾਜ ਕਰਦੇ ਹੋ ਤਾਂ ਇਸ ਤੇਲ ਦਾ ਤਾਂ ਫਾਇਦਾ ਮਿਲੇਗਾ ਹੀ, ਨਾਲ ਦੀ ਨਾਲ ਧੁੱਪ ਤੋਂ ਤੁਹਾਨੂੰ ਵਿਟਾਮਿਨ ਡੀ ਵੀ ਮਿਲਣ ਵਾਲਾ ਹੈ। ਵਿਟਾਮਿਨ ਡੀ ਸਾਨੂੰ ਮਿਲਣਾ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਸਾਡੀਆਂ ਹੱਡੀਆਂ ਜੋ ਹੈ ਮਜ਼ਬੂਤ ਬਣੀਆਂ ਰਹਿਣ। ਸੋ ਇਹ ਤੇਲ ਪਲੱਸ ਵਿਟਾਮਿਨ ਡੀ ਤੁਹਾਡੀਆਂ ਹੱਡੀਆਂ ਜੋ ਹੈ ਮਜ਼ਬੂਤ ਹੋਣ ਵਾਲੀਆਂ ਨੇ। ਸੋ ਜ਼ਰੂਰ ਇਹਨਾਂ ਦਾ ਫਾਇਦਾ ਤੁਸੀਂ ਇਸ ਤੇਲ ਦਾ ਫਾਇਦਾ ਲੈ ਸਕਦੇ ਹੋ। ਔਰ ਬਣਾਉਣਾ ਕਿਵੇਂ ਇਹ ਵੀ ਤੁਸੀਂ ਸਮਝ ਲਓ, ਬਹੁਤ ਆਸਾਨ ਜਿਹਾ ਤਰੀਕਾ ਹੈ। ਧਿਆਨ ਕਿਹੜੀ ਗੱਲ ਦਾ ਰੱਖਣਾ ਉਹ ਜ਼ਰੂਰ ਸਮਝ ਲਓ। ਸ਼ੁਰੂ ਦੇ ਵਿੱਚ ਤੁਸੀਂ ਥੋੜਾ ਜਿਹਾ ਤੇਲ ਬਣਾ ਕੇ ਦੇਖ ਲਓ, ਜੇ ਤੁਹਾਨੂੰ ਫਾਇਦਾ ਲੱਗੇਗਾ ਤਾਂ ਤੁਸੀਂ ਦੁਬਾਰਾ ਵੀ ਇਸ ਨੂੰ ਬਣਾ ਲਓਗੇ, ਕਿਉਂਕਿ ਬਹੁਤ ਆਸਾਨ ਜਿਹਾ ਤਰੀਕਾ, ਲੰਬਾ ਚੌੜਾ ਪ੍ਰੋਸੈਸ ਕੋਈ ਨਹੀਂ ਹੈ। ਤੁਸੀਂ ਇੱਕ ਕੌਲੀ ਤੇਲ ਲੈ ਲਓ ਜਿੰਨਾ ਕੁ ਤੁਸੀਂ ਸ਼ੁਰੂਆਤ ਵਿੱਚ ਬਣਾਉਣਾ ਚਾਹੁੰਦੇ ਹੋ, ਤਾਂ ਉਸ ਦੇ ਵਿੱਚ ਇੱਕ ਕੌਲੀ ਅਗਰ ਲਓਗੇ ਤਾਂ ਇੱਕ ਡੇਢ ਚਮਚ ਤੁਸੀਂ ਜੋ ਹੈ ਅਜਵਾਇਨ ਲੈ ਲਓ ਔਰ ਥੋੜਾ ਜਿਹਾ ਲਸਣ ਲੈ ਲਓ। ਔਰ ਜਦੋਂ ਤੁਸੀਂ ਇਸ ਨੂੰ ਕਿਸੇ ਬਰਤਨ ਵਿੱਚ ਪਾ ਲਓ ਤੇਲ, ਔਰ ਤੇ ਤਿੰਨੇ ਚੀਜ਼ਾਂ ਜੋ ਹੈ ਇੱਕ ਬਰਤਨ 'ਚ ਪਾ ਕੇ ਜਦੋਂ ਤੁਸੀਂ ਇਹਨੂੰ ਗਰਮ ਕਰਨਾ ਹੈ, ਤਾਂ ਪਹਿਲਾਂ ਹੀ ਕਹੂੰਗੀ ਬੜਾ ਸਲੋ ਫਲੇਮ ਦੇ ਉੱਪਰ ਹੀ ਜੋ ਹੈ, ਯਾਨੀ ਕਿ ਬਹੁਤ ਘੱਟ ਸੇਕ ਦੇ ਉੱਪਰ ਹੀ ਇਹਨਾਂ ਨੂੰ ਥੋੜਾ ਚਿਰ ਤੁਸੀਂ ਪਕਾਉਣਾ ਹੈ। ਬਿਲਕੁਲ ਤੇਜ਼ ਜੋ ਹੈ ਫਲੇਮ ਨਹੀਂ ਕਰਨੀ। ਕਈ ਵਾਰੀ ਹੁੰਦਾ ਹੈ ਕਿ ਅਸੀਂ ਤੇਲ ਬਣਾਉਣ ਲੱਗਦੇ ਹਾਂ ਤਾਂ ਅਸੀਂ ਸਾਰੀਆਂ ਚੀਜ਼ਾਂ ਸਾੜ ਲੈਂਦੇ ਹਾਂ ਔਰ ਸਾੜ ਕੇ ਫਿਰ ਜੋ ਹੈ ਉਹ ਸੋਚਦੇ ਹਾਂ ਕਿ ਤੇਲ ਰੈਡੀ ਹੋ ਗਿਆ। ਅਜਿਹਾ ਨਹੀਂ ਕਰਨਾ। ਜਦੋਂ ਅਸੀਂ ਕੋਈ ਚੀਜ਼ ਸਾੜ ਲੈਂਦੇ ਹਾਂ ਤਾਂ ਉਸਦੇ ਸਾਰੇ ਚੰਗੇ ਪੋਸ਼ਕ ਤੱਤ ਜੋ ਹੈ ਖਤਮ ਹੋ ਜਾਂਦੇ ਨੇ। ਸੋ ਅਸੀਂ ਇਹ ਜਦੋਂ ਤੇਲ ਰੈਡੀ ਕਰਨਾ ਹੈ, ਸਲੋ ਦੇ ਸਲੋ ਫਲੇਮ ਦੇ ਉੱਪਰ ਰੱਖ ਕੇ ਹੀ, ਯਾਨੀ ਕਿ ਬਹੁਤ ਧੀਮੀ ਆਂਚ ਤੇ ਬਹੁਤ ਘੱਟ ਸੇਕ ਦੇ ਉੱਪਰ ਹੀ ਥੋੜਾ ਚਿਰ ਅਸੀਂ ਇਹਨੂੰ ਪਕਾਵਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਦੇ ਪੋਸ਼ਕ ਤੱਤ ਜੋ ਹੈ ਤੇਲ ਦੇ ਵਿੱਚ ਮਿਕਸ ਹੋ ਜਾਣ। ਕਦੇ ਵੀ ਸਰੋਂ ਦੇ ਤੇਲ ਨੂੰ ਇੰਨਾ ਤੇਜ਼ ਗਰਮ ਨਹੀਂ ਕਰਨਾ ਕਿ ਉਸਦਾ ਧੂੰਆਂ ਨਿਕਲ ਜਾਏ, ਚਾਹੇ ਕਿ ਅਸੀਂ ਮਾਲਿਸ਼ ਕਰਨ ਲਈ ਤੇਲ ਬਣਾ ਰਹੇ ਹੋਈਏ ਜਾਂ ਫਿਰ ਅਸੀਂ ਖਾਣ ਦੇ ਲਈ ਤੜਕਾ ਲਗਾਉਣਾ ਨਾ ਕਿ ਸਬਜ਼ੀ ਦਾ, ਤਦ ਵੀ ਤੇਲ ਨੂੰ ਸਾੜਨਾ ਨਹੀਂ ਚਾਹੀਦਾ ਹੈ ਤੇ ਉਸਦੇ ਨਾਲ ਜੋ ਹੈ ਸਾਰੇ ਪੋਸ਼ਕ ਤੱਤ ਖਤਮ ਹੋ ਜਾਂਦੇ ਨੇ ਤੇ ਸਾਨੂੰ ਸਰੋਂ ਦਾ ਤੇਲ ਖਾਣ ਦਾ ਕੋਈ ਫਾਇਦਾ ਨਹੀਂ ਮਿਲ ਰਿਹਾ ਹੁੰਦਾ। ਸੋ ਫਿਲਹਾਲ ਆਪਾਂ ਗੱਲ ਕਰ ਰਹੇ ਹਾਂ ਨਾ ਇਸ ਵੇਲੇ ਕਿ ਜਿਹੜਾ ਅਸੀਂ ਮਸਾਜ ਦੇ ਲਈ, ਯਾਨੀ ਜੋੜਾਂ ਦੇ ਦਰਦ ਲਈ ਜਾਂ ਕਿਸੇ ਹੋਰ ਹੈਲਥ ਇਸ਼ੂ ਲਈ ਤੇਲ ਬਣਾ ਰਹੇ ਹਾਂ, ਤਾਂ ਤੁਸੀਂ ਬਹੁਤ ਘੱਟ ਫਲੇਮ ਦੇ ਉੱਪਰ, ਜਿਵੇਂ ਕਿ ਮੈਂ ਕਿਹਾ, ਸਲੋ ਸਲੋ ਇਸ ਨੂੰ ਸਭ ਚੀਜ਼ਾਂ ਨੂੰ ਮਿਕਸ ਕਰਦੇ ਹੋਏ ਔਰ ਤੁਸੀਂ ਪੰਜ ਦਸ ਮਿੰਟ, ਪੰਦਰਾਂ ਮਿੰਟ ਇਸੇ ਤਰ੍ਹਾਂ ਬੜੇ ਹੀ ਘੱਟ ਸੇਕ ਦੇ ਉੱਪਰ ਇਸ ਨੂੰ ਪਕਾ ਲੈਣਾ ਹੈ, ਥੋੜਾ ਠੰਡਾ ਹੋ ਜਾਏਗਾ, ਫਿਰ ਤੁਸੀਂ ਇਸ ਨੂੰ ਛਾਣ ਕੇ ਇੱਕ ਸ਼ੀਸ਼ੀ ਦੇ ਵਿੱਚ ਕੱਢ ਲਓ। ਸੌਣ ਤੋਂ ਪਹਿਲਾਂ ਵੀ ਤੁਸੀਂ ਜੋ ਹੈ ਇਸ ਦੀ ਮਾਲਿਸ਼ ਕਰ ਸਕਦੇ ਹੋ ਹਲਕੀ ਹਲਕੀ, ਬਹੁਤ ਜ਼ਿਆਦਾ ਵੀ ਨਹੀਂ ਲਗਾਉਣਾ ਕਿ ਤੁਹਾਡੇ ਕੱਪੜੇ ਜੋ ਹੈ ਖਰਾਬ ਹੋ ਜਾਣ। ਥੋੜਾ ਜਿਹਾ ਤੇਲ ਲੈ ਕੇ ਜਿੱਥੇ ਵੀ ਤੁਹਾਡੇ ਪ੍ਰੋਬਲਮ ਹੈ, ਗੋਡੇ ਹੈ, ਮੋਢੇ ਹੈ, ਲੱਤ ਹੈ, ਪਿੱਠ ਹੈ, ਉੱਥੇ ਤੁਸੀਂ ਇਸ ਦੇ ਨਾਲ ਹਲਕੀ ਹਲਕੀ ਮਾਲਿਸ਼ ਕਰਨੀ ਹੈ ਕਿ ਤੁਹਾਡੀ ਸਕਿਨ ਜਿਹੜੀ ਹੈ ਪੂਰਾ ਤੇਲ ਜਿੱਥੇ ਉੱਥੇ ਅਬਜ਼ੌਰਬ ਹੋ ਜਾਏ। ਤੇ ਤੁਸੀਂ ਲਗਾਤਾਰ ਜਦੋਂ ਇਸ ਤੇਲ ਦਾ ਫਾਇਦਾ ਇਸ ਤਰ੍ਹਾਂ ਲਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਲਾਭ ਮਿਲਣ ਵਾਲਾ ਹੈ ਦਰਦਾਂ ਦੇ ਵਿੱਚ, ਜਾਂ ਮੈਂ ਜਿਵੇਂ ਗੱਲ ਕੀਤੀ ਸਰਦੀ ਜ਼ੁਕਾਮ ਹੈ। ਔਰ ਇੱਥੇ ਵੀ ਕਹਿਣਾ ਚਾਹੂੰਗੀ, ਜਿਵੇਂ ਅਗਰ ਕਿਸੇ ਨੂੰ ਕੋਈ ਸਕਿਨ ਇਨਫੈਕਸ਼ਨ ਚੱਲ ਰਹੀ ਹੈ, ਕਿਸੇ ਤਰ੍ਹਾਂ ਦੀ ਖਾਰਿਸ਼ ਦੀ ਪ੍ਰੋਬਲਮ, ਸਰਦੀਆਂ ਵਿੱਚ ਕਈਆਂ ਨੂੰ ਗਰਮ ਕੱਪੜੇ ਪਾਉਣ ਦੇ ਨਾਲ ਖਾਰਿਸ਼ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ, ਸੋ ਉੱਥੇ ਵੀ ਤੁਹਾਨੂੰ ਹੈਲਪ ਇਹ ਤੇਲ ਕਰੇਗਾ ਹੀ। ਔਰ ਵੈਸੇ ਵੀ ਜਿਵੇਂ ਅਸੀਂ ਗੱਲ ਕਰੀਏ ਸਰਦੀਆਂ ਸਰਦੀਆਂ ਸ਼ੂਜ਼ ਔਰ ਸੌਕਸ ਪਾ ਕੇ ਰੱਖਣੀਆਂ ਪੈਂਦੀਆਂ ਕਈਆਂ ਨੂੰ, ਉਸ ਦੇ ਨਾਲ ਵੀ ਉਂਗਲੀਆਂ ਦੇ ਵਿਚਕਾਰ ਜੋ ਹੈ ਇਨਫੈਕਸ਼ਨ ਹੋਣਾ ਸ਼ੁਰੂ ਹੋ ਜਾਂਦਾ, ਫੰਗਸ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ, ਵਿਚਕਾਰ ਉਂਗਲੀਆਂ ਦੇ ਵਿਚਕਾਰ ਜਿਵੇਂ ਮਾਸ ਹੁੰਦਾ ਥੋੜਾ ਗਲਣਾ ਜਾਂ ਸ਼ੁਰੂ ਹੋ ਜਾਂਦਾ, ਤਾਂ ਉੱਥੇ ਵੀ ਤੁਸੀਂ ਇਹ ਤੇਲ ਜ਼ਰੂਰ ਲਗਾਓ ਤੇ ਤੁਹਾਡੀ ਪ੍ਰੋਬਲਮ ਦਿੱਕਤ ਜਿਹੜੀ ਚੱਲ ਰਹੀ ਹੈ, ਕਿਉਂਕਿ ਉੱਥੇ ਜਦੋਂ ਇਨਫੈਕਸ਼ਨ ਹੁੰਦਾ ਨਾ ਉਂਗਲੀਆਂ ਦੇ ਵਿਚਕਾਰ ਬਹੁਤ ਜ਼ਿਆਦਾ ਇਰੀਟੇਸ਼ਨ ਹੁੰਦੀ ਹੈ, ਖਾਰਿਸ਼ ਇਚਿੰਗ ਵੀ ਬਹੁਤ ਜ਼ਿਆਦਾ ਹੁੰਦੀ ਹੈ, ਤੇ ਇਹ ਤੇਲ ਤੁਹਾਨੂੰ ਬਹੁਤ ਹੀ ਜ਼ਿਆਦਾ ਇੱਥੇ ਹੈਲਪ ਕਰੇਗਾ। ਸੋ ਬਹੁਤ ਸਾਰੀ ਸਾਡੇ ਹੈਲਥ ਇਸ਼ੂਜ਼ ਦੇ ਲਈ ਅਸੀਂ ਇਸ ਨੂੰ ਵਰਤ ਸਕਦੇ ਹਾਂ, ਜਿਵੇਂ ਕਿ ਮੋਟੇ ਤੌਰ ਤੇ ਫਿਰ ਤੋਂ ਦੱਸ ਦਵਾਂ, ਜੋੜਾਂ ਦਾ ਦਰਦ ਹੈ, ਸਰੀਰ ਦਰਦ ਹੈ ਕਿਸੇ ਵੀ ਤਰ੍ਹਾਂ ਦਾ, ਹੱਡੀਆਂ ਕਮਜ਼ੋਰ ਨੇ, ਜਾਂ ਅਸੀਂ ਕਹੀਏ ਖਾਂਸੀ ਜ਼ੁਕਾਮ ਬਹੁਤ ਪੁਰਾਣਾ ਜਾ ਨਹੀਂ ਰਿਹਾ, ਸਕਿਨ ਦੀ ਕੋਈ ਇਨਫੈਕਸ਼ਨ ਹੋ ਗਈ ਹੈ, ਤਾਂ ਇਹ ਤੇਲ ਤੁਸੀਂ ਘਰ ਬਣਾ ਕੇ ਜ਼ਰੂਰ ਦੇਖੋ। ਪਹਿਲਾਂ ਥੋੜਾ ਬਣਾ ਕੇ ਦੇਖ ਲਓ, ਤੁਹਾਨੂੰ ਫਾਇਦਾ ਮਿਲੇਗਾ, ਉਸ ਤੋਂ ਬਾਅਦ ਫਿਰ ਦੁਬਾਰਾ ਬਣਾ ਲੈਣਾ। I hope ਤੁਹਾਨੂੰ ਇਹ ਜ਼ਰੂਰ ਵੀਡੀਓ ਅੱਜ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਹੁਣ ਤੱਕ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ, ਔਰ ਇਸ ਦੇ ਨਾਲ ਹੀ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।